ਸਤਿ ਸ਼੍ਰੀ ਅਕਾਲ ਦੋਸਤੋ, ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਪਿੰਡ ਬੰਗੀ ਦੀਪਾ ਤੇ ਇੱਥੇ ਬਾਈ ਕਪਤਾਨ ਆਰ ਓ ਵਾਲੇ ਬਹੁਤ ਵਧੀਆ ਨਾਪ ਤੋਲ ਵਾਲੀ ਚੀਜ਼ ਲੈ ਕੇ ਆਏ ਆ, ਆਰ ਓ ਵਾਲੇ ਪਾਣੀ ਵਾਲੀ, ਜਿੱਥੇ ਕਿ ਆਰ ਓ ਵਾਲੇ ਪਾਣੀ ਤੇ ਨਾਪ ਤੋਲ ਕੇ ਪਾਣੀ ਕੱਢਣ ਵਾਲੀ, ਤੇ ਉਹਦੇ ਢਾਲਾ ਪਾਓ ਤੇ ਇੱਕ ਕਾਰਡ ਪਾਓ, ਸਾਰਾ ਰੀਚਾਰਜ ਵੀ ਇਹੀ ਕਰਦੇ ਆ। ਤੇ ਜੇ ਕਿਸੇ ਨੇ ਕੈਸ਼ ਤੇ ਲੈ ਕੇ ਜਾਣਾ ਪਾਣੀ ਤਾਂ ਢਾਲਾ ਪਾਓ, ਤੇ ਇਹ 'ਚ ਪੈਸੇ ਡੁੱਬਣ ਦਾ ਡਰ ਵੀ ਖਤਮ ਹੋ ਚੁੱਕਿਆ ਕੁੱਲ ਮਿਲਾ ਕੇ। ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਲਾਡੀ ਨਾਲ ਵੀ ਕੀ ਸਿਸਟਮ ਆ। ਹਾਂਜੀ ਬਾਈ ਲਾਡੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਦਿਖਾਓ ਆਪਣੇ ਭਰਾਵਾਂ ਨੂੰ ਵੀ ਕੀ ਟੈਕਨੋਲੋਜੀ ਆ ਤੁਹਾਡੀ ਇਹ ਪਾਣੀ ਦੀ ਜਿਹੜੀ ਨਾਪ ਤੋਲ ਵਾਲੀ ਆ।
ਇਹ ਨਾ ਜੀ ਆਪਾਂ ਮੰਨ ਲਓ ਮਸ਼ੀਨ ਲਾਉਂਦੇ ਆ, ਇਹ ਆਪਾਂ ਖਾਸ ਕਰਤਾ ਜਿਹੜੇ ਆਰ ਓ ਵਾਲੇ ਬਈ ਵੀਰ ਆ, ਜਿਹੜੇ ਆਰ ਓ ਪਲਾਂਟ ਆਪਦੇ ਲਾਈ ਬੈਠੇ ਪਿੰਡਾਂ 'ਚ, ਉਹਨਾਂ ਵਾਸਤੇ ਇਹ ਬਹੁਤ ਬੈਨੀਫਿਟ ਵਾਲੀ ਚੀਜ਼ ਹੈ, ਕਿਉਂਕਿ ਉਹਨਾਂ ਨੂੰ ਆਪਦੀ ਦੁਕਾਨ ਦੇ ਵਿੱਚ ਲੋਕਾਂ ਦੇ ਕੈਂਪਰ ਭਰਨ ਲਈ ਇੱਕ ਅਲੱਗ ਤੋਂ ਬੰਦਾ ਰੱਖਣਾ ਪੈਂਦਾ ਤੇ ਹਰ ਵਕਤ ਉਹ ਬੰਦਾ ਉੱਥੇ ਕੈਂਪਰ ਭਰਦਾ ਰਹਿੰਦਾ ਜੀ।
ਹਾਂ ਹਾਂ, ਬਿਲਕੁਲ। ਹੂੰ, ਰੱਖਣਾ ਪੈਂਦਾ ਸੀ ਆ, ਬਿਲਕੁਲ। ਹੂੰ,
ਤੇ ਫਿਰ ਇਹ ਸੀ ਕਿ ਕੋਈ ਪੈਸੇ ਦੇ ਕੇ ਜਾਂਦਾ ਸੀ, ਕੈਂਪਰ ਭਰਾ ਕੇ ਲੈ ਜਾਂਦਾ ਸੀ, ਕੋਈ ਨਹੀਂ ਦੇ ਕੇ ਜਾਂਦਾ ਸੀ, ਇਹ ਸਮੱਸਿਆ ਸੀਗੀ।
ਹਾਂ, ਨਹੀਂ ਦੇ ਕਹਿੰਦਾ ਸੀ। ਹੂੰ
ਫਿਰ ਦੂਜੀ ਗੱਲ ਇਹ ਆ ਵੀ ਕਈ ਵਾਰੀ ਕੋਈ ਇੱਕ ਕੈਂਪਰ ਦੀ ਬਜਾਏ ਪੰਜ ਲੀਟਰ ਵੱਧ ਪਾ ਕੇ ਲੈ ਜਾਂਦਾ ਸੀ।
ਹੂੰ, ਬਿਲਕੁਲ।
ਤੇ ਇਹ ਸਮੱਸਿਆਵਾਂ ਦਾ ਸਾਰੀਆਂ ਦਾ ਆਪਾਂ ਹੱਲ ਕਰਨ ਵਾਸਤੇ ਇੱਕ ਮਸ਼ੀਨ ਬਣਾਈ ਹੈ, ਵੀ ਮਸ਼ੀਨ ਆਪਾਂ ਇਹ ਮੈਨੂਫੈਕਚਰ ਬਣਵਾਈ ਹੈ ਦਿੱਲੀ ਤੋਂ।
ਹੂੰ, ਅੱਛਾ।
ਇਹ ਆਪਾਂ ਇੱਥੇ ਲਾਉਣ ਦਾ ਆਪਾਂ ਕੰਮ ਕਰਦੇ ਹਾਂ। ਆਪਾਂ ਮੰਨ ਲਓ ਵੀ ਹੋਰ ਵੀ ਪਿੰਡਾਂ 'ਚ ਕਈਆਂ 'ਚ ਲਾਈਆਂ ਆਰ ਓ ਵਾਲੇ ਵੀਰਾਂ ਵਾਸਤੇ। ਇਹਦਾ ਮਸ਼ੀਨ ਦਾ ਇਹ ਕੰਮ ਹੈ ਕਿ ਆਪਾਂ ਇਹਦੇ ਵਿੱਚ ਦਸ ਰੁਪਏ ਦਾ ਸਿੱਕਾ ਪਾਓ, ਜਿਵੇਂ ਪਹਿਲਾਂ ਭਾਰ ਨਹੀਂ ਤੋਲਦੇ ਹੁੰਦੇ ਸੀ ਆਪਾਂ ਬੱਸ ਅੱਡਿਆਂ ਦੇ ਵਿੱਚ, ਵੀ ਦਸ ਰੁਪਏ ਦਾ ਸਿੱਕਾ ਆਪਾਂ ਮਸ਼ੀਨ ਦੇ ਵਿੱਚ ਪਾਓ ਤੇ ਕੈਂਪਰ ਭਰੋ।
ਹਾਂ ਹਾਂ, ਬਿਲਕੁਲ। ਹੂੰ, ਠੀਕ ਆ।
ਇਹਨੇ ਪੂਰਾ ਜਿੰਨਾ ਆਪਾਂ ਸੈੱਟ ਕਰਤਾ ਵੀ ਪੰਦਰਾਂ ਲੀਟਰ, ਤਾਂ ਪੰਦਰਾਂ ਲੀਟਰ ਦਾ ਕੈਂਪਰ ਭਰ ਕੇ ਆਪੇ ਬੰਦ ਹੋ ਜਾਣਾ, ਕੋਈ ਬੰਦੇ ਦੀ ਲੋੜ ਨਹੀਂ।
ਹੂੰ ਹੂੰ ਹੂੰ।
ਬਾਹਰੋਂ ਇਹ ਆਪਾਂ ਮਸ਼ੀਨ ਫਿੱਟ ਕਰ ਸਕਦੇ ਹਾਂ, ਬਾਹਰ ਦੀ ਬਾਹਰ ਬੰਦਾ ਪਾਣੀ ਲੈ ਸਕਦਾ।
ਤੇ ਇੱਕ ਲਾਡੀ ਇਹਦੇ ਵਿੱਚ ਜਿਵੇਂ ਤੁਸੀਂ ਪਾਣੀ ਦੀ ਗੱਲ ਕਰੇ ਵੀ ਇਕੱਲਾ ਪਾਣੀ ਨਾਪ ਤੋਲ ਸਕਦੇ ਕਿ ਕੋਈ ਹੋਰ ਲਿਕੁਇਡ ਚੀਜ਼ਾਂ ਵੀ ਨਾਪ ਤੋਲ ਸਕਦੇ ਆਪਾਂ ਇਹਦੇ ਨਾਲ?
ਹਾਂਜੀ, ਇਹਦੇ ਨਾਲ ਆਪਾਂ ਕੁਝ ਵੀ ਮੰਨ ਲਓ ਲਾ ਸਕਦੇ ਹਾਂ, ਤਰਲ ਪਦਾਰਥ, ਜਿਵੇਂ ਕਿਸੇ ਨੇ ਕੋਈ ਸਰ੍ਹੋਂ ਦਾ ਤੇਲ ਦਾ ਬਿਜ਼ਨਸ ਕਰਨਾ ਹੈ, ਉਹਨੂੰ ਬੋਤਲਾਂ ਭਰਨ 'ਚ ਦਿੱਕਤ ਹੈ, ਉਹ ਵੀ ਇਹ ਮਸ਼ੀਨ ਨਾਲ ਲੀਟਰ ਦੋ ਲੀਟਰ ਜਿੰਨੀ ਪੈਕਿੰਗ ਕਰਨੀ ਉਨੀ ਭਰਦਾ।
ਜਿੰਨੇ ਤਰਲ ਪਦਾਰਥ ਹੈਗੇ ਆ। ਹਾਂ, ਠੀਕ ਆ। ਹੂੰ,
ਇਹਨੇ ਜਿੰਨੀ ਤੇ ਸੈੱਟ ਕਰਤਾ ਵੀ ਦੋ ਲੀਟਰ ਸੈੱਟ ਕਰਤਾ ਤਾਂ ਦੋ ਲੀਟਰ ਭਰ ਕੇ ਬੰਦ ਹੋ ਜਾਣਾ, ਆਪੇ ਮਿਣ ਮਿਣ ਕੇ ਪਾਈ ਜਾਂਦੀ ਹੈ ਇਹ।
ਤਾਂ ਦੋ ਹੀ ਪਾਉਣਾ। ਹੂੰ ਹੂੰ।
ਐਂ ਜੀ।
ਲੈ ਵੀ ਦੋਸਤੋ, ਉਹ ਕੰਮ ਗਿਆ ਹੁਣ ਵੇਸਟਿੰਗ ਵਾਲਾ, ਜਿਵੇਂ ਅੱਗੇ ਪਾਣੀ ਵਾਲਾ ਫੋਨ ਕੰਨਾਂ ਨੂੰ ਲਾ ਲੈਂਦਾ ਸੀ, ਟੂਟੀ ਛੱਡ ਲੈਂਦਾ ਸੀ, ਪਾਣੀ ਅੱਧਾ ਤਾਂ ਉਹੀ ਡੁੱਲ ਜਾਂਦਾ ਸੀ ਆਰ ਓ ਵਾਲਾ। ਤੇ ਹੁਣ ਆਹ ਜਿਹੜੀ ਟੈਕਨੋਲੋਜੀ ਆਈ ਆ ਪਾਣੀ ਨੂੰ ਨਾਪਣ ਵਾਲੀ, ਤਰਲ ਪਦਾਰਥ ਕੋਈ ਵੀ ਨਾਪਣ ਵਾਲੀ, ਬਹੁਤ ਵਧੀਆ ਚੀਜ਼ ਹੈ। ਇਹਦੇ ਨਾਲ ਵੇਸਟਿੰਗ ਨਹੀਂ ਹੁੰਦੀ ਤੇ ਬੰਦੇ ਦੀ ਜਿਹੜੀ ਜ਼ਰੂਰਤ ਆ ਉਹ ਖਤਮ ਹੋ ਗਈ, ਮਤਲਬ ਕਿ ਇੱਕ ਬੰਦਾ ਰੱਖਣਾ ਪੈਂਦਾ ਉਹ ਐਕਸਟਰਾ ਨਾ, ਉਹ ਕੰਮ ਖਤਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜੇ ਭਰਨ ਵਾਲੇ ਗ੍ਰਾਹਕ ਹੋਣਗੇ ਉਹਨਾਂ ਨੂੰ ਬਹੁਤ ਫਾਇਦਾ ਹੋਊਗਾ ਇਸ ਚੀਜ਼ ਦਾ, ਕਿਉਂਕਿ ਕਿੱਥੇ ਤਾਂ ਉਹ ਮਹੀਨੇ ਦੇ ਪੈਸੇ ਸਿੱਧੇ ਦਿੰਦੇ ਹੋਣਗੇ, ਕਦੇ ਭਰਦੇ ਹੋਣਗੇ ਕਦੇ ਨਹੀਂ ਭਰਦੇ ਹੋਣਗੇ।
ਹਾਂ ਹਾਂ ਹਾਂ, ਬਿਲਕੁਲ। ਹੂੰ,
ਇੱਥੇ ਪੈਸੇ ਲੱਗਣੇ ਆ ਗਾਹਕਾਂ ਦੇ, ਜਿੱਦੇ ਉਹ ਭਰੂਗਾ ਉਦੀ।
ਉਹਦੀ।
ਮੰਨ ਲਓ ਆਪਾਂ ਚਾਰ ਦਿਨ ਰਿਸ਼ਤੇਦਾਰੀ ਚ ਵਗ ਗਏ ਤਾਂ ਉਸ ਦਿਨ ਦੇ ਪੈਸੇ ਨਹੀਂ ਲੱਗਣਗੇ, ਕਿਉਂਕਿ ਕਾਰਡ ਰੀਚਾਰਜ ਕਰਦੇ ਆ, ਕਾਰਡ ਦੇ ਵਿੱਚ ਰੀਚਾਰਜ ਹੁੰਦਾ, ਜਿਵੇਂ ਤੁਸੀਂ ਦੋ ਸੌ ਰੁਪਇਆ ਪਵਾ ਲਿਆ, ਵੀਹ ਕੈਂਪਰ ਬਣ ਗਏ ਉਹਦੇ, ਵੀਹ ਕੈਂਪਰ ਤੁਸੀਂ ਮਹੀਨੇ ਚ ਹੋ ਸਕਦਾ ਦਸ ਦਿਨ ਹੀ ਪਾਣੀ ਭਰੋ, ਦਸ ਦਿਨ ਬਾਹਰ ਰਹੋ, ਜਾਂ ਇੱਕ ਦਿਨ ਸੰਨ ਛੱਡ ਕੇ ਭਰੋ, ਤਾਂ ਉਹੀ ਦੋ ਸੌ ਰੁਪਇਆ ਤੁਹਾਡਾ ਦੋ ਮਹੀਨੇ ਚੱਲ ਜਾਊਗਾ।
ਹਾਂ, ਬਿਲਕੁਲ। ਹਾਂ। ਹੂੰ ਹੂੰ ਹੂੰ, ਬਿਲਕੁਲ। ਹੂੰ। ਲੈ ਹੁਣ ਸਿੱਕਾ ਤਾਂ ਆਪਾਂ ਨੂੰ ਪਤਾ ਸਿੱਕਾ ਪੈਂਦਾ ਨਾ, ਤੇ ਹੁਣ ਕਾਰਡ ਵੀ ਦਿਖਾਓ ਕਿਹੋ ਜਿਹਾ ਹਨਾ।
ਹਾਂਜੀ, ਇਹ ਕਾਰਡ ਆਹ ਕਾਰਡ ਆ ਜੀ, ਇਹ ਡਿਜੀਟਲ ਕਾਰਡ ਆ, ਇਹਦੇ ਵਿੱਚ ਰੀਚਾਰਜ ਹੋ ਜਾਂਦਾ, ਜਿੰਨਾ ਮਰਜ਼ੀ ਕਰਾ ਲਓ, ਚਾਹੇ ਸੌ, ਦੋ ਸੌ, ਪੰਜ ਸੌ, ਠੀਕ ਹੈ ਜੀ।
ਅੱਛਾ, ਠੀਕ ਆ। ਅੱਛਾ।
ਇਹ ਜਦੋਂ ਆਪਾਂ ਕਿਸ ਤਰ੍ਹਾਂ ਵਰਕ ਕਰਦਾ ਉਹ ਆਪਾਂ ਇਹ ਦਿਖਾ ਦਿੰਨੇ ਆ। ਇਹਦੇ ਵਿੱਚੋਂ ਪੈਸੇ ਜਦੋਂ ਆਪਾਂ ਪਾਣੀ ਕੈਂਪ ਭਰਾਂਗੇ ਉਦੋਂ ਹੀ ਕੱਟੇ ਜਾਣੇ ਆ, ਨਹੀਂ ਇਹਦੇ ਵਿੱਚ ਪਏ ਰਹਿਣਗੇ।
ਹਾਂ, ਹਾਂ, ਮਤਲਬ ਆਪਾਂ ਏਟੀਐਮ ਰਾਹੀਂ ਪੈਸੇ ਕਢਾਉਂਦੇ ਦੇਖਿਆ ਕਾਰਡ ਨਾਲ ਹਨਾ, ਤੇ ਪਾਣੀ ਕੱਢਦੇ ਪਹਿਲੀ ਵਾਰ ਦੇਖਿਆ ਕਾਰਡ ਨਾਲ।
ਹਾਂਜੀ ਹਾਂਜੀ ਹਾਂਜੀ
ਦਿਖਾ ਵੀ ਲਾਡੀ, ਕੱਢ ਮਸ਼ੀਨ, ਲਾ ਮਸ਼ੀਨ ਦੇ ਤੇਰੀ ਤੇ।
ਹਾਂਜੀ।
ਲੈ ਵੀ ਕਰੋ ਗੌਰ।
ਆ ਦੇਖੋ ਜੀ, ਇਹ ਆਪਣੀ ਮਸ਼ੀਨ ਹੈ ਜੀ।
ਹਾਂ,
ਇਹ ਮੰਨ ਲਓ ਇਹਦੀ ਪੂਰੀ ਸੇਫਟੀ ਹੈ, ਇਹ ਨਹੀਂ ਹੋ ਸਕਦਾ ਵੀ ਆਪਾਂ ਪੈਸੇ ਇਹਦੇ ਵਿੱਚੋਂ ਕੋਈ ਚੋਰ ਚੋਰੀ ਕਰ ਲੂਗਾ, ਕਿਉਂਕਿ ਤੁਸੀਂ ਦੂਰੋਂ ਮਾੜਾ ਜਿਹਾ ਦਿਖਾ ਸਕਦੇ ਹੋ ਕਿ ਇਹ ਨੌ ਇੰਚੀ ਕੰਧ ਦੇ ਵਿੱਚ ਮੋਰਾ ਕਰਕੇ ਪਿੱਛੇ ਫਿੱਟ ਕਰੀ ਹੋਈ ਹੈ,
ਅੱਛਾ, ਹਾਂ, ਹੂੰ, ਨੌ ਇੰਚੀ ਦੇ ਪਿੱਛੇ ਕਰਤੀ ਫਿੱਟ ਇਹ।
ਪਿੱਛੇ ਫਿੱਟ ਕਰੀ ਹੋਈ ਹੈ। ਇਹਦੇ ਵਿੱਚੋਂ ਸਿਰਫ ਆਪਾਂ ਇਕੱਲਾ ਬਸ ਕਾਰਡ ਜਾਂ ਢਾਲਾ ਪਾ ਸਕਦੇ ਹਾਂ, ਬਾਕੀ ਇਹਨੂੰ ਕਿਸੇ ਲੋਟ ਕੱਢ ਨਹੀਂ ਸਕਦੇ ਮਸ਼ੀਨ ਨੂੰ।
ਹਾਂ, ਠੀਕ ਆ।
ਤੇ ਇੱਥੇ ਇਹਦੇ ਢਾਲਾ ਪੈਂਦਾ ਜੀ, ਜੇ ਆਪਾਂ ਆਊਟ ਢਾਲਾ ਪਾ ਦਾਂਗੇ, ਕੋਈ ਵੀ ਪੰਜ ਦਾ ਪਾਤਾ, ਦੋ ਦਾ ਪਾਤਾ, ਉਹ ਇੱਥੋਂ ਦੀ ਬਾਹਰ ਕੱਢ ਦੂਗੀ,
ਹੂੰ, ਹਾਂ, ਜੇ ਕਿਸੇ ਨੂੰ ਕੋਈ ਬਾਸ਼ਲ ਵਗੈਰਾ ਜਾਂ ਕੋਈ ਹੋਰ ਕੋਈ ਚੀਜ਼ ਪਾਤੀ, ਅੱਛਾ, ਉਹ ਬਾਹਰ ਆ ਜਾਊਗਾ।
ਕੁਛ ਵੀ ਪਾਤਾ ਇਹ ਬਾਹਰ ਕੱਢ ਦੂਗੀ। ਹਾਂ, ਇਕੱਲਾ ਦਸ ਦਾ ਜਿਹੜਾ ਸੈੱਟ ਕਰਿਆ ਉਹੀ ਇਹ ਅੰਦਰ ਲਊਗੀ ਤੇ ਪਾਣੀ ਦੇਊਗੀ। ਹੁਣ ਆਪਾਂ ਕਿਰਾਂ ਆਪਾਂ ਸਾਨੂੰ ਕਾਰਡ ਵਰਕ ਕਰਦਾ ਦਿਖਾਉਂਦੇ ਆ।
ਹਾਂ, ਆਹ ਢੱਕਣ ਖੋਲ ਬਲਾ ਕੈਂਪਰ ਦਾ।
ਆਹ ਆਪਾਂ ਰੱਖਤਾ ਜੀ ਕੈਂਪਰ ਥੱਲੇ, ਥੱਲੇ ਕੈਂਪ।
ਖਾਲੀ ਹੈ ਕੈਂਪਰ ਨਾ, ਆਹ ਕੈਂਪਰ ਵੀ ਖਾਲੀ ਹੈ ਵੀ, ਦੇਖ ਲਓ।
ਹਾਂਜੀ ਹਾਂਜੀ,
ਵੀ ਜਿੰਨਾ ਇਹ ਅਹ, ਕੈਂਪਰ ਦੇ ਪਾਣੀ ਚਾਹੀਦਾ ਆਪਾਂ ਨੂੰ ਉਹਨੇ ਭਰੂਗੀ ਨਾ।
ਆਪਾਂ ਦੇਖਦੇ ਆਪਾਂ।
ਹੁਣ ਨਾ ਜਿੰਨਾ ਆਪਾਂ ਸੈੱਟ ਕਰਤਾ।
ਪੰਦਰਾਂ ਤੇ ਕੀਤੀ ਤਾਂ ਪੰਦਰਾਂ ਹੀ ਭਰੂਗੀ,
ਹਾਂ, ਲੈ ਦਿਖਾ ਬਈ, ਲਾ ਇਹਨੂੰ।
ਹਾਂਜੀ, ਤੇ ਇਹ ਆਪਾਂ ਕਾਰਡ ਹੁਣ ਆਪਾਂ ਇੱਥੇ ਲਾਤਾ, ਆ ਦੇਖੋ ਓਏ ਦਸ ਰੁਪਏ ਕੱਟੇ ਗਏ ਤੇ ਪਾਣੀ ਆਪਣਾ ਸ਼ੁਰੂ ਹੋ ਗਿਆ ਜੀ।
ਅੱਛਾ, ਉਹ ਠੀਕ ਆ। ਲੈ ਵੀ ਹੋ ਗਿਆ ਚਾਲੂ ਹੈ।
ਹਾਂਜੀ
ਕੋਈ ਟੂਟੀ ਖੋਲ੍ਹਣ ਦੀ ਲੋੜ ਨਹੀਂ।
ਇਹ ਤਾਂ ਯਾਰ ਵਾਕਈ ਬਾਹ ਕਮਾਲ ਆ ਯਾਰ, ਨਾ ਕੋਈ ਟੂਟੀ ਖੋਲ੍ਹਣ ਦੀ ਲੋੜ, ਨਾ ਬੰਦ ਕਰਨ ਦੀ ਲੋੜ ਹਨਾ, ਨਾ ਕੋਈ ਬੰਦੇ ਨੂੰ ਸੱਦਣ ਦੀ ਲੋੜ, ਬੰਦਾ ਆਊਗਾ।
ਹਾਂਜੀ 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 ਹਾਂਜੀ
ਇਹ ਵੀ ਕੰਮ ਆ ਕਿ ਇੰਤਜ਼ਾਰ ਕਰੀ ਜਾਂਦੇ ਯਾਰ, ਆਰੋ ਵਾਲਾ ਆਊਗਾ ਤੇ ਛੱਡੂਗਾ ਫਿਰ ਭਰਾਂਗੇ ਨਾ।
ਹਾਂਜੀ ਹਾਂਜੀ।
ਸਿੱਕਾ ਪਾਓ, ਕਾਰਡ ਲਾਓ, ਲੈ ਜਾਓ।
ਦੂਜਾ ਜੀ ਇਹਦਾ ਇੱਕ ਫਾਇਦਾ ਆਰਓ ਵਾਲਿਆਂ ਨੂੰ ਹੋਰ ਆ ਬਹੁਤ ਵੱਡਾ ਕਿ ਉਹ ਆਪਦੀਆਂ ਬ੍ਰਾਂਚਾਂ ਵੀ ਖੋਲ ਸਕਦੇ ਆ।
ਹਾਂ, ਅੱਛਾ, ਉਹ ਕਿਵੇਂ?
ਜਿਵੇਂ ਕਿ ਮੈਂ ਆਹ ਬ੍ਰਾਂਚ ਖੋਲੀ ਆ, ਮੇਰਾ ਆਰਓ ਤਾਂ ਲੱਗਿਆ ਹੋਇਆ ਦੀਪਾ ਬੰਗੀ ਪਿੰਡ, ਪਰ ਆਪਾਂ ਹੁਣ ਖੜੇ ਆ ਸਕਲੱਦੀ ਪਿੰਡ, ਇੱਥੇ ਮੇਰਾ ਆਰਓ ਨਹੀਂ ਹੈਗਾ।
ਹਾਂ ਹਾਂ ਹਾਂ, ਬਿਲਕੁਲ।
ਮੈਂ ਇੱਥੇ ਦੁਕਾਨ ਲੈ ਲਈ, ਦੁਕਾਨ ਦੇ ਵਿੱਚ ਇੱਕ ਟੈਂਕੀ ਰੱਖਤੀ ਤੇ ਮਸ਼ੀਨ ਮੂਹਰੇ ਫਿੱਟ ਕਰਤੀ, ਆਰਓ ਮੇਰਾ ਉੱਥੇ ਹੀ ਲੱਗਿਆ, ਪਰ ਮੈਂ ਪਾਣੀ ਇੱਥੇ ਰੋਜ਼ ਦੀ ਰੋਜ਼ ਆ ਕੇ ਪਾ ਜਾਂਦਾ।
ਹੂੰ, ਅੱਛਾ, ਹੂੰ, ਠੀਕ ਆ।
ਮੈਨੂੰ ਘਰ ਘਰ ਪਾਣੀ ਪਾਉਣ ਦੀ ਲੋੜ ਨਹੀਂ ਸਪਲਾਈ ਦੀ, ਲੋਕ ਇੱਥੋਂ ਹੀ ਲੈ ਜਾਂਦੇ ਆ। ਜਿਹੜੇ ਪਿੰਡਾਂ ਦੇ ਵਿੱਚ ਆਰਓ ਨਹੀਂ ਲੱਗੇ ਤਾਂ ਆਰਓ ਵਾਲੇ ਵੀਰ ਉੱਥੇ ਆਪਦੀਆਂ ਛੋਟੀਆਂ ਬ੍ਰਾਂਚਾਂ ਖੋਲ ਸਕਦੇ ਆ।
ਹਾਂ, ਠੀਕ ਆ,
ਹੁਣ ਮੈਂ ਖੁਦ ਜੀ ਚਾਰ ਪਿੰਡਾਂ ਦੇ ਵਿੱਚ ਆਪਦੀਆਂ ਮਸ਼ੀਨਾਂ ਲਾਈਆਂ ਹੋਈਆਂ ਤੇ ਮੇਰੀ ਚਾਰੇ ਪਿੰਡਾਂ 'ਚ ਗੱਡੀ ਆ ਜਿਹੜੀ ਉਹ ਟੈਂਕੀਆਂ ਭਰ ਆਉਂਦੀ ਆ ਸੁਬਾਹ, ਤੇ ਚਾਰ ਪਿੰਡਾਂ ਨੂੰ ਮੈਂ ਪਾਣੀ ਐਵੇਂ ਦੇਈ ਜਾਣਾ।
ਓਕੇ, ਹੂੰ, ਠੀਕ ਆ।
ਅੱਗੇ ਮੈਂ ਜੀ ਖੁਦ ਗਲੀ ਗਲੀ ਜਾ ਕੇ ਪਾਣੀ ਪਾਉਂਦਾ ਸੀ, ਮੈਨੂੰ ਦੋ ਡਰਾਈਵਰ ਰੱਖਣੇ ਪੈਂਦੇ ਸੀ, ਦੋ ਗੱਡੀਆਂ ਸੀ, ਉਹ ਸਾਰਾ ਮੇਰਾ ਕੰਮ ਖਤਮ ਹੋ ਗਿਆ।
ਹੂੰ ਹੂੰ, ਬਿਲਕੁਲ। ਹੁਣ ਤੂੰ ਚਾਰ ਥਾਂ ਤੇ ਇਕੱਲਾ ਕੰਮ ਕਰੀ ਜਾਂਦਾ, ਚਾਰ ਪਿੰਡਾਂ।
ਕੱਲਾ ਕੰਮ ਕਰੀ ਜਾਂਦਾ ਜੀ, ਬਸ ਜਾ ਕੇ ਟੈਂਕੀਆਂ ਭਰ ਆਉਂਦਾ ਜੀ ਤੇ ਲੋਕ ਉੱਥੋਂ ਲਈ ਜਾਂਦੇ ਆ, ਕੋਈ ਮੈਨੂੰ ਟੈਨਸ਼ਨ ਨਹੀਂ।
ਹਾਂ, ਓਕੇ,
ਅੱਗੇ ਮੈਂ ਕਿਸੇ ਦੇ ਪਾਣੀ ਪਾਉਂਦਾ ਸੀ, ਲੋਕਾਂ ਦੀਆਂ ਮਿੰਨਤਾਂ ਕਰਦਾ ਸੀ ਪੈਸੇ ਦੇ ਦਿਓ ਜੀ, ਕੋਈ ਕਹਿੰਦਾ ਸੀ ਅੱਜ ਦਿੰਦੇ ਆ, ਸਵੇਰੇ ਦਿੰਦੇ ਆ, ਕੋਈ ਡੁੱਬ ਜਾਂਦੇ ਸੀ।
ਹਾਂ, ਉਹ ਕੰਮ ਖਤਮ ਆ।
ਇਹ ਕੰਮ ਖਤਮ ਆ ਸਭ, ਜਮਾ ਟੈਨਸ਼ਨ ਫ੍ਰੀ ਆ ਜੀ।
ਬਿਲਕੁਲ, ਕੈਸ਼ ਦਾ ਕੰਮ ਰਹਿ ਗਿਆ।
ਹਾਂ ਜੀ, ਇਹ ਆਪਾਂ ਤਾਂ ਹੀ ਆਰਓ ਵਾਲੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਆਪਦਾ ਜਮਾ ਟੈਨਸ਼ਨ ਫ੍ਰੀ ਹੋਣਾ ਤਾਂ ਇਹ ਮਸ਼ੀਨ ਲਵਾਓ।
ਬਿਲਕੁਲ, ਠੀਕ ਆ।
ਹਾਂ
ਤੇ ਇਹ ਮਸ਼ੀਨ ਲਵਾਉਣ ਦਾ ਮਤਲਬ ਵੀ ਸੰਪਰਕ ਫਿਰ ਤੁਹਾਡੇ ਨਾਲ ਹੀ ਹੋਊ ਇਹਦਾ ਨਾ?
ਹਾਂਜੀ, ਸੰਪਰਕ ਆਪਣਾ ਆਪਾਂ ਆਲ ਪੰਜਾਬ 'ਚ ਕਿਤੇ ਵੀ ਬੰਦਾ ਕਵੇ ਆਪਾਂ ਮਸ਼ੀਨ ਜੇ ਦੂਰ ਆ ਤਾਂ ਕੋਰੀਅਰ ਕਰ ਦਾਂਗੇ, ਜੇ ਨੇੜੇ ਆ ਤਾਂ ਲਾ ਵੀ ਆਵਾਂਗੇ।
ਅੱਛਾ, ਹਾਂ, ਓਕੇ।
ਹਾਂਜੀ ਹਾਂਜੀ, ਜਿਹੜਾ ਕੋਈ ਲਾਉਣ ਦਾ ਪ੍ਰੋਸੈਸ ਹੋਊਗਾ, ਜੇ ਦੂਰ ਵੀ ਆ ਬੰਦਾ, ਮੰਨ ਲਓ ਜੇ ਕੋਈ ਅੰਮ੍ਰਿਤਸਰ ਤੋਂ ਆ ਗਿਆ ਜਾਂ ਕੋਈ ਜਲੰਧਰ ਤੋਂ ਆ ਗਿਆ, ਤਾਂ ਉਹਨੂੰ ਕੋਰੀਅਰ ਕਰ ਦਾਂਗੇ ਮਸ਼ੀਨ ਤੇ ਉੱਥੇ ਲਾਉਣ ਦਾ ਵੀਡੀਓ ਕਾਲ ਤੇ ਸਾਰਾ ਦੱਸ ਦਿਆਂਗੇ।
ਲੈ ਵੀ ਬਾਕੀ ਇਹਦਾ ਮੈਨੂੰ। ਹਾਂ ਹਾਂ, ਹੂੰ ਹੂੰ।
ਦੇਖੋ ਵੀ ਦੋਸਤੋ, ਜਿਵੇਂ ਲਾਡੀ ਨੇ ਆਪਾਂ ਨੂੰ ਦੱਸਿਆ ਤੇ ਇਕੱਲਾ ਬੰਦਾ ਗਾ ਤੇ ਚਾਰ ਪਿੰਡਾਂ ਦਾ ਕੰਮ ਸਾਂਭੀ ਬੈਠਾ ਆਰਓ ਦਾ। ਸਾਂਭੀ ਕਾਹਦੇ ਨਾਲ ਬੈਠਾ? ਇਕੱਲੇ ਦਿਮਾਗ ਨਾਲ ਤੇ ਤਕਨੀਕ ਨਾਲ। ਇਹ ਨਵੀਂ ਤਕਨੀਕ ਇਹਨਾਂ ਕੋਲ ਆਈ ਹੈ ਨਾਪ ਤੋਲ ਵਾਲੀ। ਤੇ ਜੇਕਰ ਕਿਸੇ ਭਰਾ ਨੇ ਕੋਈ ਫੈਕਟਰੀ ਦੇ ਵਿੱਚ ਜਾਂ ਕਿਤੇ ਕਿਤੇ ਵੀ ਲਵਾਉਣੀ ਹੋਵੇ, ਜਾਂ ਕੋਈ ਸਰ੍ਹੋਂ ਦਾ ਤੇਲ ਜਾਂ ਕੋਈ ਤਿਲਾਂ ਦਾ ਤੇਲ, ਕਿੰਨੇ ਤਰ੍ਹਾਂ ਦੇ ਤੇਲ ਆਉਂਦੇ, ਜਿੰਨੇ ਵੀ ਤਰਲ ਪਦਾਰਥ ਆ, ਇਹਦੇ ਕੋਲੇ ਬਾਈ ਕੋਲੇ ਮਸ਼ੀਨ ਆ, ਪਾਣੀ ਤਾਂ ਫਿਲਟਰ ਵਾਲੀ ਨਾਪ ਤੋਲ ਕਰਦੀ ਆ, ਨਾਲ ਹੋਰ ਵੀ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਤਰਲ ਪਦਾਰਥ ਆ।
ਆਹ ਦੇਖੋ ਜੀ, ਹੁਣ ਇੱਥੇ ਆਪੇ ਬੰਦ ਹੋ ਗਿਆ ਕੈਂਪਰ ਭਰ ਕੇ ਆਪੇ ਟੂਟੀ ਬੰਦ ਹੋ ਗਈ।
ਲੈ ਵੀ ਹਾਂ, ਲੈ ਬਾਈ ਵਾਕਈ
ਆਟੋ ਕੱਟ ਹੋ ਗਿਆ ਸਾਰਾ।
ਹਾਂਜੀ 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 ਹਾਂਜੀ
ਆਟੋ ਕੱਟ ਹੋ ਗਿਆ ਨਾ। ਲੈ ਵੀ ਲਾਡੀ, ਕਾਰਡ ਨਾਲ ਤਾਂ ਤੇਰਾ ਸਹੀ ਰਿਹਾ ਨਾਪ ਤੋਲ ਹਨਾ।
ਠੀਕ ਹੈ ਜੀ,
ਹੁਣ ਆਪਣੇ ਭਰਾਵਾਂ ਨੂੰ ਤੁਸੀਂ ਢਾਲੇ ਨਾਲ ਵੀ ਦਿਖਾਓ ਨਾ, ਜਿਹੜਾ ਕੈਸ਼ ਦਾ ਕੰਮ ਆ ਢਾਲੇ ਵਾਲਾ, ਇਹ ਵੀ ਦਿਖਾ ਦਿਓ।
ਠੀਕ ਹੈ ਜੀ। ਇਹ ਆਪਣਾ ਦਸ ਰੁਪਏ ਦਾ ਸਿੱਕਾ ਹੈਗਾ ਜੀ।
ਹਾਂ, ਪੈਨਾਂ ਦੱਸਦਾ ਹੀ ਜਦੋਂ ਦਸ ਤੇ ਫਿੱਟ ਕੀਤੀ ਵੀ ਆ।
ਠੀਕ ਹੈ। ਹਾਂ, ਪੈਂਦਾ ਦਸ ਦਾ ਹੀ ਹੈ ਜੀ, ਪੈਂਦਾ ਤਾਂ ਪੰਜ ਦਾ ਵੀ ਹੈ, ਜਿੰਨੇ ਦਾ ਮਰਜ਼ੀ ਪਾ ਲਓ, ਪਰ ਆਪਾਂ ਦਸ ਤੇ ਸੈੱਟ ਕਰੀਏ ਜੀ।
ਹਾਂ ਠੀਕ ਆ,
ਇਹ ਆਪਾਂ ਇੱਥੇ ਪਾਵਾਂਗੇ ਜੀ। ਹੋ ਗਿਆ ਜੀ ਢਾਲਾ ਬੱਚਾ।
ਢਾਲਾ ਗਿਆ ਅੰਦਰ। ਲਓ ਜੀ, ਆ ਗਿਆ ਪਾਣੀ। ਤੇ ਲਾਡੀ ਵੀਰੇ, ਇਹ ਤਾਂ ਹੁਣ ਢਾਲੇ ਵਾਲਾ ਵੀ ਕੰਪਲੀਟ ਹੈ ਕੰਮ ਹਨਾ। ਆਪਾਂ ਉਹਨਾਂ ਤੱਕ ਗੱਲਾਂ ਬਾਤਾਂ ਕਰਦਾ ਜਿੰਨਾ ਤੱਕ ਕੈਂਪਰ ਭਰਦਾ ਹਨਾ।
ਹਾਂਜੀ ਹਾਂਜੀ
ਤੇ ਹੁਣ ਜੇਕਰ ਜਿਹੜਾ ਮੇਨ ਆਪਣਾ ਪਰਪਸ ਇਸ ਮਸ਼ੀਨ ਦਾ ਦਿਖਾਉਣ ਦਾ, ਨਾਪ ਤੋਲ ਦਾ ਨਾ, ਜੇਕਰ ਕਿਸੇ ਭਰਾ ਨੇ ਕੋਈ ਨਾਪ ਤੋਲ ਵਾਲੀ ਮਸ਼ੀਨ ਇਹ ਲਾਉਣੀ ਹੋਵੇ ਨਾ, ਪਾਣੀ ਤੇ ਜਾਂ ਕੋਈ ਸਰ੍ਹੋਂ ਦੇ ਤੇਲ ਤੇ ਜਾਂ ਕਿਸੇ ਵੀ ਤਰਲ ਪਦਾਰਥ ਤੇ, ਤੇ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਨਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ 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 ਹਾਂਜੀ।
ਤਾਂ ਆਪਣੇ ਭਰਾ ਨੂੰ ਖਰਚਾ ਵਰਚਾ ਦੱਸ ਦਿਓ ਉਹਦਾ ਕੀ ਹੋਊਗਾ।
ਖਰਚਾ ਵਰਚਾ ਇਹਦਾ ਇਹ ਹੈ ਜੀ, ਜੇ ਹੁਣ ਆਪਾਂ ਹਿਸਾਬ ਲਾਈਏ ਵੀ ਜੇ ਅਗਲਾ ਆਰਓ ਵਾਲਾ ਕੋਈ ਬੰਦਾ ਰੱਖਦਾ ਵੀ ਪਾਣੀ ਭਰ ਕੇ ਦੇਣਾ ਭਾਈ, ਸਪੈਸ਼ਲ ਬੰਦਾ ਡਿਊਟੀ ਦਾ ਰੱਖਦਾ, ਦਸ ਹਜ਼ਾਰ ਰੁਪਏ ਚ ਅਗਲਾ ਬੰਦਾ ਰੱਖਦਾ ਇੱਕ, ਹਾਂ ਘੱਟ ਤੇ ਰੱਖਦਾ, ਤੇ ਸਾਲ ਦਾ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਉਹ ਬੰਦੇ ਨੂੰ ਦੇ ਦਿੰਨੇ ਆ।
ਹਾਂ ਬਿਲਕੁਲ, ਘੱਟ ਆ ਦਸ ਹਜ਼ਾਰ ਬਿਲਕੁਲ। ਹਾਂ, ਘੱਟ ਤੇ ਰੱਖਦਾ, ਹਾਂ ਦੇ ਦਿੰਦੇ ਹਾਂ।
ਆਪਾਂ ਸਿਰਫ ਇਹ ਮਸ਼ੀਨ ਪੰਦਰਾਂ ਹਜ਼ਾਰ ਰੁਪਏ ਚ ਅਗਲੇ ਨੂੰ ਦੇ ਦਾਂਗੇ, ਸਾਰਾ ਕੰਮ ਖਤਮ ਅਗਲੇ ਦਾ।
ਓਕੇ, ਫਿੱਟ ਕਰਕੇ ਠੀਕ ਆ।
ਹਾਂ ਜੀ, ਪੰਦਰਾਂ ਹਜ਼ਾਰ ਰੁਪਏ ਚ ਆਪਾਂ ਮਸ਼ੀਨ।
ਪੰਦਰਾਂ ਹਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਤੁਸੀਂ ਫਿੱਟ ਕਰਕੇ ਦਿੰਦੇ ਆ, ਐਂਡ ਤੋਂ ਲੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊ, ਕੋਈ ਸਕੀਮ ਸਕੀਮ ਹੁੰਦੀ ਆ, ਖਰਾਬ ਸ਼ਰਾਬ ਹੁੰਦੀ ਆ।
ਹਾਂਜੀ ਹਾਂਜੀ, ਛੇ ਮਹੀਨਿਆਂ ਦੀ ਆਪਾਂ ਗਾਰੰਟੀ ਲੈਂਦੇ ਆ। ਛੇ ਮਹੀਨਿਆਂ ਤੋਂ ਬਾਅਦ ਇਹਦਾ ਜਿਹੜਾ ਹੈਗਾ ਗਾ ਵੀ ਸਪੇਅਰ ਪਾਰਟ ਵੀ ਆਪਣੇ ਕੋਲੋਂ ਸਾਰਾ ਮਿਲਦਾ ਜੀ।
ਹਾਂ ਹਾਂ, ਉਹਦੇ ਪੈਸੇ ਐਕਸਟਰਾ ਲੱਗਣਗੇ।
ਹਾਂ, ਉਹਦੇ ਪੈਸੇ ਐਕਸਟਰਾ ਲੱਗਣਗੇ ਜੀ।
ਬਿਲਕੁਲ।
ਛੇ ਮਹੀਨਿਆਂ ਤੱਕ ਕੋਈ ਪ੍ਰੋਬਲਮ ਆਵੇ ਆਪਾਂ ਇਹਦੀ ਸਪੇਅਰ ਪਾਰਟ ਚੇਂਜ ਵੀ ਕਰ ਦਿੰਨੇ ਆ।
ਹਾਂ
ਜੇ ਦੂਰ ਹੋਊਗਾ ਬੰਦਾ ਉਹਨੂੰ ਕੋਰੀਅਰ ਕਰ ਦਾਂਗੇ।
ਠੀਕ ਆ, ਠੀਕ ਆ।
ਮਸ਼ੀਨ ਵੀ ਜੇ ਕੋਈ ਦੂਰ ਹੋਊਗਾ ਬੰਦਾ, ਦੂਰ ਅੰਮ੍ਰਿਤਸਰ, ਜਲੰਧਰ, ਮੋਗਾ, ਜਿੱਥੋਂ ਵੀ ਹੈ, ਉਹਦੇ ਆਪਾਂ ਕੋਰੀਅਰ ਕਰ ਦਾਂਗੇ ਪੰਦਰਾਂ ਹਜ਼ਾਰ ਰੁਪਏ।
ਹਾਂ ਹਾਂ, ਓਕੇ।
ਹਾਂਜੀ
ਤੇ ਲਾਡੀ, ਜਿਹੜਾ ਹੁਣ ਨੈਟ ਫਿੱਟ ਤੁਸੀਂ ਪੰਦਰਾਂ ਹਜ਼ਾਰ ਦੀ ਮਸ਼ੀਨ ਦੱਸੀ ਆ, ਜਿਹੜੇ ਫਿਰ ਇਹ ਕਾਰਡ ਰੀਚਾਰਜ ਵਗੈਰਾ?
ਹਾਂਜੀ ਹਾਂਜੀ ਹਾਂਜੀ। ਇਹ ਕਾਰਡ ਅਲੱਗ ਤੋਂ ਹੈ ਜੀ।
ਅੱਛਾ, ਇਹ ਕਾਰਡ,
ਕਾਰਡ ਮੰਨ ਲਓ ਜਿਵੇਂ ਕਿਸੇ ਨੇ ਸੌ ਸੌ ਕਾਰਡ ਲੈ ਲਿਆ ਤਾਂ ਇਹ ਪੱਚੀ ਰੁਪਏ ਦਾ ਇਹ ਕਾਰਡ ਆ ਜੀ, ਪੱਚੀ ਸੌ ਰੁਪਏ ਦਾ ਉਹ ਕਾਰਡ ਹੋ ਗਏ ਮੰਨ ਲਓ।
ਹਾਂ ਠੀਕ ਆ। ਅੱਛਾ ਅੱਛਾ, ਜੇਕਰ ਕੱਲੀ, ਹਾਂ
ਹੂੰ ਜੇ ਕਿਸੇ ਨੇ ਕਾਰਡ ਨਹੀਂ ਯੂਜ਼ ਕਰਨੇ, ਇਕੱਲੇ ਢਾਲਿਆਂ ਤੇ ਚਲਾਉਣਾ ਤਾਂ ਇਕੱਲੇ ਢਾਲਿਆਂ ਤੇ ਵੀ ਚਲਾ ਸਕਦਾ ਅਗਲਾ, ਇਹ ਕੋਈ ਜ਼ਰੂਰੀ ਨਹੀਂ ਵੀ ਕਾਰਡ।
ਓਕੇ, ਫਿਰ ਠੀਕ ਆ।
ਜੇ ਅਗਲੇ ਨੇ ਇਹ ਇਦਾਂ ਹੈ ਕਿ ਯਾਰ ਵੀ ਢਾਲੇ ਆਪਾਂ ਕੀ ਕਰਨੇ ਆ ਹਨਾ, ਤਾਂ ਕਾਰਡ ਤੇ ਬਣਾ ਸਕਦੇ ਆ।
ਹਾਂ ਵੀ ਮੋਟਾ ਮੋਟੀ ਦੋਸਤੋ ਆਪਾਂ ਕਹਿ ਸਕਦੇ ਹਾਂ ਵੀ ਪੰਦਰਾਂ ਹਜ਼ਾਰ ਦੀ ਮਸ਼ੀਨ ਲਵਾਓ ਤੇ ਢਾਲਾ ਵਿੱਚ ਜੇ ਕਿਸੇ ਨੂੰ ਪਾਣੀ ਦੀ ਜ਼ਰੂਰਤ ਆ ਦਸਾਂ ਦਾ ਪਾਓ ਤੇ ਆਪਦੀ ਲੋੜ ਮੁਤਾਬਕ ਪਾਣੀ ਲੈ ਜਾਓ।
ਹੂੰ ਹਾਂਜੀ, ਆਹ ਦੇਖੋ ਜੀ, ਇਹ ਹੁਣ ਮੰਨ ਲਓ ਢਾਲੇ ਤੇ ਵੀ ਓਨਾ ਹੀ ਪਾਣੀ ਕੱਢੂਗੇ, ਕਾਰਡ ਤੇ ਵੀ।
ਢਾਲੇ ਤੇ ਵੀ ਬਈ ਓਨਾ ਹੀ ਪਾਣੀ ਆ। ਲੈ
ਇਹ ਉੱਥੇ ਹੀ ਕੈਂਪਰ ਭਰ ਕੇ ਆਪੇ ਆਪਣੇ ਆਪ ਬੰਦ ਹੋ ਜੂਗੀ।
ਯਾਰ ਉਹਦਾ ਵਾਕਈ ਬਾਹ ਕਮਾਲ ਆ ਨਾ, ਪਾਣੀ ਪੂਣੀ ਵੀ ਵੇਸਟ ਹੈ ਨਹੀਂ
ਹੂੰ
ਬਾਹਾਂ ਤੋਂ ਦਿਖਾ ਦਿੰਦੇ ਆ, ਅੱਖ ਬੰਦ ਕੀਤੀ
ਕੋਈ। ਹਾਂ
ਆਹ
ਆ, ਦੇਖੋ
ਇਹ
ਹੋ ਗਈ।
ਸਹੀ ਹੈ ਬਈ, ਗੱਲ ਹੋ ਗਈ ਜਮਾ ਓਕੇ ਦੀ ਰਿਪੋਰਟ ਆ।
ਦੋਸਤੋ, ਕੋਈ ਬਾਹਲਾ ਵੱਡਾ ਤਾਮਯਾਬ ਨਹੀਂ ਕਰਨਾ ਪੈਂਦਾ ਇਸ ਸਿਸਟਮ ਵਾਸਤੇ। ਪੰਦਰਾਂ ਹਜ਼ਾਰ ਦੀ ਮਸ਼ੀਨ ਲਾ ਕੇ ਇੱਕ ਬੰਦੇ ਨੂੰ ਬਿਨਾਂ ਬੰਦੇ ਰੱਖਣ ਤੋਂ ਰੁਜ਼ਗਾਰ ਮੁਹੱਈਆ ਕਰਵਾਉਂਦਾ ਬਾਈ ਲਾਡੀ। ਤੇ ਆ ਦੇਖ ਲਓ ਦੇ ਅੰਦਰ ਵੀ ਆ ਕੇ ਤੁਸੀਂ ਵੀ ਬਾਹਲਾ ਕੋਈ ਵੱਡਾ ਨਹੀਂ ਲਾਡੀ ਨਾ, ਇਹ ਛੋਟੇ ਕੰਮ।
ਇਹ ਜੀ ਆਹ ਮਸ਼ੀਨ ਹੈ ਜਿਹੜੀ ਆਪਾਂ ਦਿੰਨੇ ਆ, ਬਾ ਐਡੀ ਕੁ ਮਸ਼ੀਨ ਹੈ ਇਹ, ਠੀਕ ਹੈ ਜੀ।
ਹਾਂ ਬਿਲਕੁਲ।
ਆਹ ਸਾਰਾ ਕੁਛ ਆਪਾਂ ਲਾ ਦਿੰਨੇ ਆ, ਟੈਂਕੀ ਅਗਲੇ ਨੂੰ ਲਿਆ ਕੇ ਰੱਖਣੀ ਆ ਬਸ ਸਿਰਫ।
ਹਾਂ
ਮੈਂ ਹੁਣ ਮੰਨ ਲਓ ਆਰ ਓ ਮੇਰਾ ਕਿਤੇ ਹੋਰ ਹੈ, ਆਹ ਦੁਕਾਨ ਮੈਂ ਇੱਕ ਕਿਰਾਏ ਤੇ ਲੈ ਲਈ, ਮਿੱਤਰ ਯਾਰ ਦੋਸਤ ਦੀ ਵਿਹਲੀ ਪਈ ਸੀ, ਇੱਥੇ ਮੈਂ ਲਿਆ ਕੇ ਟੈਂਕੀ ਰੱਖਤੀ, ਬਸ ਟੈਂਕੀ ਫਿੱਟ ਕਰਕੇ ਮੂਹਰੇ ਮਸ਼ੀਨ ਫਿੱਟ ਕਰਤੀ, ਇਹ ਟੈਂਕੀ ਮੈਂ ਰੋਜ਼ ਭਰ ਜਾਂਦਾ, ਠੀਕ ਹੈ ਜੀ।
ਹੂੰ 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 ਬਿਲਕੁਲ। ਹੂੰ
ਤੇ ਬਸ ਆਹੀ ਸਿਸਟਮ ਹੈ।
ਬੜਾ ਵੱਡਾ ਕੰਮ ਨਹੀਂ ਆ।
ਹਾਂ, ਪਿੰਡ 'ਚ ਇੱਕ ਤਰ੍ਹਾਂ ਦਾ ਆਰ ਓ ਲੱਗ ਗਿਆ, ਜਿਹੜੇ ਪਿੰਡ 'ਚ ਆਰ ਓ ਨਹੀਂ ਹੈਗਾ ਤਾਂ ਆਰ ਓ ਲੱਗ ਗਿਆ ਸਮਝ ਲਓ।
ਹੂੰ ਬਿਲਕੁਲ।
ਜਦੋਂ ਮੇਰੇ ਕੋਲੇ ਵਿਹਲਾ ਟਾਈਮ ਹੁੰਦਾ ਜੀ, ਉਦੋਂ ਮੈਂ ਟੈਂਕੀ ਭਰ ਜਾਂਦਾ।
ਹਾਂ ਲੈ ਮਿੱਤਰੋ, ਹੁਣ ਜਿਹੜੇ ਪਿੰਡਾਂ 'ਚ ਕੋਈ ਆਰ ਓ ਨਹੀਂ ਹੈ ਤੇ ਬਾਹਲਾ ਸਰਕਾਰਾਂ ਦੇ ਜਾਂ ਕਿਸੇ ਤੇ ਆਸ ਰੱਖਣ ਦੀ ਲੋੜ ਨਹੀਂ, ਲਾਡੀ ਨੂੰ ਫੋਨ ਮਾਰਿਓ ਤੇ ਪੰਦਰਾਂ ਹਜ਼ਾਰ ਦੇ ਵਿੱਚ ਤੁਸੀਂ ਆਪਦਾ ਵਧੀਆ ਸ਼ੁੱਧ ਪਾਣੀ, ਸਾਫ਼ ਸੁਥਰਾ ਪਾਣੀ ਪੀ ਸਕਦੇ ਹੋ, ਮਿਲਮਾ ਜੁਲਮਾ ਤੇ ਪੂਰਾ ਨਾਪ ਤੋਲ ਕੇ। ਲਾਡੀ, ਕਸਟਮਰ ਨੂੰ ਤਾਂ ਦਸ ਰੁਪਏ ਤੁਸੀਂ ਪਾਣੀ ਦੇ ਦੋਗੇ ਪੰਦਰਾਂ ਲੀਟਰ ਹਨਾ, ਇਹ ਚ ਆਪਣਾ ਕਲੀਅਰ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਈ ਕਿਤੇ ਉਹ ਨਾ ਹੋਵੇ ਵੀ ਲਵਾ ਤਾਂ ਲੈਣ ਬੰਦਾ, ਮਗਰੋਂ ਬਿਜਲੀ ਵਾਲੇ ਖੱਪੇ ਖੋਲੇ ਜਾਣ। ਬਿਜਲੀ ਕਿੰਨੀ ਖਾਂਦੀ ਇਹ?
ਨਹੀਂ ਨਹੀਂ ਨਹੀਂ, ਬਿਜਲੀ ਬਹੁਤ ਘੱਟ ਖਾਂਦੀ ਹੈ ਬਿਜਲੀ ਤਾਂ। ਤੁਸੀਂ ਐ ਮੰਨੋ ਵੀ ਮੈਂ ਸੱਤ ਮੀਟਰ ਲਾਏ ਹੋਏ ਆ ਜਿੱਥੇ ਇੱਥੇ ਮਸ਼ੀਨਾਂ ਲੱਗੀਆਂ, ਤੇ ਤੁਸੀਂ ਐ ਮੰਨੋ ਵੀ ਮਹੀਨੇ ਦੀਆਂ ਅਠਾਈ ਉਨੱਤੀ ਯੂਨਿਟਾਂ ਖਾਧੀਆਂ।
ਅੱਛਾ, ਠੀਕ ਆ।
ਤੁਸੀਂ ਐ ਮੰਨੋ ਵੀ ਚੌਵੀ ਘੰਟੇ 'ਚ ਇੱਕ ਯੂਨਿਟ ਖਾਂਦੀ ਹੈ, ਛੇ ਸੱਤ ਰੁਪਈਆਂ ਦੀ ਬਿਜਲੀ ਖਾਂਦੀ ਹੈ ਇੱਕ ਯੂਨਿਟ ਦੀ ਐਵਰੇਜ ਮੰਨ ਕੇ ਚੱਲੋ।
ਅੱਛਾ ਵੀ
ਵੀ ਇਹਦੇ ਵਿੱਚ ਕੋਈ ਐ ਜੀ, ਇਹਦੇ ਵਿੱਚ ਕੋਈ ਟਰਾਂਸਫਾਰਮਰ ਨਹੀਂ, ਕੋਈ ਕੁਛ ਨਹੀਂ, ਇੱਕ ਪੈਨਲ ਹੈ ਬਸ, ਉਹ ਪੈਨਲ ਇੱਕ ਪਲੇਟ ਹੈ, ਉਹ ਕਿੰਨੀ ਕੁ ਬਿਜਲੀ ਖਾਊਗੀ ਤੁਸੀਂ ਦੇਖ ਲਓ।
ਤੀਹ ਕੁ ਯੂਨਿਟਾਂ। ਹਾਂ ਓਕੇ, ਬਿਲਕੁਲ। ਹੂੰ ਹੂੰ ਲੈ ਦੋਸਤੋ, ਇਹ ਵੀ ਕਲੀਅਰ ਹੋ ਗਿਆ, ਕੋਈ ਲਾਈਟ ਵੀ ਕੋਈ ਜ਼ਿਆਦਾ ਨਹੀਂ ਖਾਂਦੀ ਗੀ।
ਹੂੰ ਐ
ਜੇ ਕਿਸੇ ਕੋਈ ਭਰਾ ਨੇ ਲਵਾਉਣੀ ਹੋਵੇ ਇਹ ਤਕਨੀਕ ਹੈ ਨਾ, ਇਹ ਨਾਪ ਤੋਂ ਤੋਲ ਵਾਲੇ ਪਾਣੀ ਵਾਲੀ, ਤੇ ਤੁਹਾਡਾ ਕੋਈ ਕੰਟੈਕਟ ਨੰਬਰ ਬੋਲੋ।
ਹੂੰ ਹੂੰ ਕੰਟੈਕਟ ਨੰਬਰ ਆਪਣਾ ਇਹ ਹੈਗਾ ਨੜਿਨਵੇਂ ਇੱਕ ਸੌ ਚੁਤਾਲੀ ਬਵੰਜਾ ਜ਼ੀਰੋ ਚਾਲੀ। ਬਾਕੀ ਆਪਣਾ ਇਹ ਐਡਰੈਸ ਬਣਿਆ ਹੋਇਆ ਸਾਰਾ ਜੀ।
ਆ ਵੀ ਤੇ ਮਾਰ ਦਿਓ ਕੈਮਰਾ ਜੀ। ਲਓ ਵੀ ਮਿੱਤਰੋ, ਵਧੀਆ ਚੀਜ਼ ਆ ਤੇ ਤੁਸੀਂ ਵੀਰ ਨਾਲ ਕਰੋ ਸੰਪਰਕ, ਲਾਡੀ ਨਾਲ। ਜੇਕਰ ਕਿਸੇ ਭਰਾ ਨੂੰ ਸਰਵਿਸ ਦੀ ਲੋੜ ਹੋਵੇ ਆਰ ਓ ਵਾਲੇ ਪਾਣੀ ਦੀ ਜਾਂ ਕੋਈ ਨਾਪ ਤੋਲ ਵਾਲੀ ਮਸ਼ੀਨ ਦੀ, ਤਾਂ ਤੁਸੀਂ ਜ਼ਰੂਰ ਕੰਟੈਕਟ ਕਰਿਓ, ਸਰਵਿਸ ਵੀ ਦੇਊਗਾ।
ਹੂੰ
ਲਾਉਣ ਤੱਕ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਾਈ ਦੀ ਸਾਰੀ ਜ਼ਿੰਮੇਵਾਰੀ ਆ, ਐ ਨਹੀਂ ਵੀ ਕਿਰਾਂ ਲਾ ਕੇ ਤੇ ਮੁੜ ਕੇ ਇਹਦਾ ਸਮਾਨ ਨਾ ਮਿਲੇ।
ਜੇ ਕੋਈ ਇਹਦੇ ਵਿੱਚ ਦਿੱਕਤ ਆਉਂਦੀ ਹੈ ਜੀ, ਉਹਦਾ ਵੀ ਆਪਾਂ ਸੋਲੂਸ਼ਨ ਕਰਦੇ ਹਾਂ।
ਹਾਂ, ਬਾਈ ਕੋਲ ਸਾਰੇ ਹੱਲ ਹੈਗੇ ਆ ਤੇ ਕਰਿਓ ਸੰਪਰਕ ਦੋਸਤੋ।
ਹੂੰ।
ਧੰਨਵਾਦ।